ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 4 ਗਾਵਾਂ ਤੁਹਾਨੂੰ ਦਿਖਾਉਣੀਆਂ, ਹੌਲੇ ਭਾਅ 'ਚ, ਛੋਟੇ ਭਾਅ 'ਚ ਤੁਹਾਨੂੰ ਦਿਖਾਉਣੀਆਂ। ਬੇਨਤੀ ਇਹੀ ਹੁੰਦੀ ਹੈ ਕਿ ਭਾਵੇਂ ਕੋਈ ਜ਼ਿਆਦਾ ਮੁੱਲ ਵਾਲੀ ਹੁੰਦੀ ਤੇ ਭਾਵੇਂ ਕੋਈ ਥੋੜ੍ਹੇ ਮੁੱਲ ਵਾਲੀ ਹੁੰਦੀ ਹੈ, ਤੇ ਭਾਵੇਂ ਕੋਈ ਵੀਰ ਦੂਰ ਦਾ ਤੇ ਭਾਵੇਂ ਕੋਈ ਲਾਗੇ ਦਾ, ਆਪਣੀ ਚਵਾਈ ਕਰਕੇ ਜ਼ਰੂਰ ਤਸੱਲੀ ਕਰਕੇ ਖੜਿਆ ਕਰੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰੋ ਜੀ। ਇਹ ਤੁਹਾਡੇ ਫਰਜ਼ ਆ, ਆਪਣੇ ਵੀ ਫਰਜ਼ ਪੂਰੇ ਕਰਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਅੱਜ ਧੁੰਦ ਬੜੀ ਪਈ ਹੈ।
ਆ ਧੁੰਦ ਤੇ ਹੁਣ ਥੋੜ੍ਹੀ ਕੁ ਸਿੱਧੀ ਹੋਈ ਆ, ਸਵੇਰ ਦੀ ਤੇ ਜ਼ਿਆਦਾ ਪੈ ਗਈ ਸੀ ਅੱਜ।
ਤਾਂ ਕਰਕੇ। ਹਾਂਜੀ,
ਚਲੋ ਇਹ ਵੀ ਹੁਣ ਜੋ ਕੁਦਰਤ ਦੇ ਰੰਗ ਆ, ਉਹ ਵੀ ਹੋਣਾ ਹੀ ਆ।
ਪੱਕੀ ਗੱਲ ਜੀ।
ਵੇਖ ਗਿਆ ਮਾਲ ਉਦਣ ਵਾਲਾ ਫਿਰ ਆਪਣਾ?
ਮਾਲ ਤੇ ਭਾਜੀ ਬੜਾ ਹੀ ਫੋਨ ਆਈ ਜਾਂਦੇ ਜੀ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦਿਓ ਫਿਰ
ਨਾਮ ਵੀ ਜੀ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
8569 ਤੇ 14511।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਚਲੋ ਫਿਰ ਸ਼ੁਰੂਆਤ ਕਿਹੜੀ ਤੋਂ ਕਰ ਲਈਏ?
ਸ਼ੁਰੂਆਤ ਭਾਈ ਪਹਿਲੇ ਸੂਏ ਵੱਛੀ ਗੱਭਣ।
ਅੱਛਾ, ਇਹ ਗੱਭਣ ਆ।
ਹਾਂਜੀ, ਬਰੀਡ ਜਾਤ ਪੂਰੀ।
ਠੀਕ ਆ,
ਹਾਂਜੀ, ਖੋਲ ਦਈਏ।
ਤੋਰਦਾ ਫਿਰ। ਬਾਕੀ ਇਹ ਆ ਵੀ ਨਵਾਈ ਨਵੂਈ ਨਹੀਂ ਆ, ਨਵਾਈ ਹੁੰਦੀ ਤੇ ਚਲੋ ਹੋਰ ਫੱਬਣੀ ਸੀ। ਮੌਸਮ ਠੰਡਾ ਆ ਹੁਣ, ਧੁੰਦ ਧੁੰਦ ਪੈਂਦੀ ਆ।
ਮੌਸਮ ਭਾਜੀ ਇਹਦਾ ਧੂੰਆਂ ਲਾਇਆ ਬਾਹਰ ਉੱਥੇ ਬੈਠੇ ਤੇ।
ਬਾਕੀ ਸੂਆ ਇਹਨੇ ਪਹਿਲਾਂ ਹੀ ਸੂਣਾ ਤੇ ਥੱਲੇ ਚਲੋ ਆਪਣੇ ਕੱਦ ਵਜੂਦ ਦੇ ਹਿਸਾਬ ਨਾਲ ਚੰਗੀ ਬਣਨ ਦੀ ਹੈ। ਕੱਦ ਬਹੁਤਾ ਉੱਚਾ ਨਹੀਂ ਆਪਾਂ ਕਹਿ ਸਕਦੇ, ਪਹਿਲਾਂ ਦੇ ਹਿਸਾਬ ਨਾਲ ਚਲੋ ਠੀਕ ਹੈ। ਬਾਕੀ ਇਹ ਆ ਵੀ ਥਣ ਚਲੋ ਦੂਰ ਦੂਰ ਆ।
ਥਣ ਬੜਾ ਚੰਗਾ ਲੱਗਾ ਭਾਈ।
ਆਹ ਦੇਖ ਸਕਦੇ ਥਣ ਦੇ ਚਾਰੇ ਥਣ ਇੱਕੋ ਜਿਹੇ ਗੈਪ ਤੇ ਤੇ ਇੱਕੋ ਜਿਹੇ ਸਾਈਜ਼ ਦੇ। ਤੇ ਕਿੰਨਾ ਕੁ ਤਰ੍ਹਾਂ ਦੁੱਧ ਕਰੀ ਜਾਊਗੀ ਪਹਿਲੇ ਸੂ?
ਦੁੱਧ ਭਾਈ ਜਾਤ ਨਸਲ ਹੈ, 10 ਕਿਲੋ ਦੇ ਚੁਆਊਗੀ।
ਹਾਂਜੀ, ਠੀਕ ਹੈ। ਤੇ ਇਹਦਾ ਮੁੱਲ ਫਿਰ
ਮੁੱਲ ਆ ਜੀ 22,000 ਰੁਪਈਆ, ਦੱਸੋ ਕੀ ਮਾਨ ਕਰੀਏ, ਦੇ ਦਾਂਗੇ।
20 ਦੀ ਦੇ ਦਈਏ? ਠੀਕ ਹੈ।
ਹਾਂਜੀ,
ਚਲੋ ਬਾਕੀ ਛੋਟ ਛਾਟ ਮੌਕੇ ਤੇ ਕਰ ਦੋਗੇ।
ਕਰ ਦਾਂਗੇ।
ਤੇ ਥਣ ਥੁਣ ਚਾਰੇ ਓਕੇ ਆ?
ਹਾਂਜੀ ਵੀਰ ਜੀ, ਆਪਾਂ ਪਾਸ ਕਰਕੇ ਲੈਂਦੀ, ਪਾਸ ਕਰਕੇ ਮੇਰਾ ਵੀਰ ਭਰਾ ਖੜੇ ਤੇ ਨਾਲੇ ਪਹਿਲਣ ਵੱਛੀ ਹੈ, ਇਹਦਾ ਕੋਈ ਗੱਲ ਹੀ ਕੋਈ ਨਹੀਂ ਨਾ।
ਠੀਕ ਹੈ ਜੀ। ਹਾਂਜੀ ਹਾਂਜੀ। ਤੇ ਆ ਬੱਚੇ ਤੋਂ ਬਿਨਾਂ ਹੀ ਜੇ?
ਇਹ ਬੱਚੇ ਤੋਂ ਬਿਨਾਂ ਭਾਈ ਠੰਡੀ ਧੀਰੀ।
ਕਿੰਨਾ ਦੁੱਧ ਇਹਦੇ ਕੋਲ?
ਇਹਦੇ ਕੋਲ ਦੁੱਧ ਨਾ ਭਾਈ 7-8 ਕਿਲੋ।
ਤੋਰੋ ਫਿਰ ਇਹਨੂੰ। ਬਾਕੀ ਕੱਦ ਕਾਠ ਪੱਖੋਂ ਪੂਰੀ ਜਵਾਨ ਆ। ਤੇ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੀ। 7 ਕਿਲੋ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
45 ਦਿਨਾਂ ਦੀ ਗੱਭਣ ਜੀ।
ਕੋਈ ਡੇਢ ਮਹੀਨਾ ਕਹਿੰਦੇ ਵੀ ਗਾਂ ਬਣੀ ਨੂੰ ਵੀ ਹੋ ਗਿਆ।
ਇਹ ਕੁੱਤੀ ਲੈ ਲਓ ਭਾਵੇਂ ਕੋਈ।
ਉਹ ਤਰ੍ਹਾਂ ਥਣ ਥਣ ਪੂਰੇ ਜੇ?
ਪੰਜ ਚਾਰ ਧਾਰਾਂ ਹੈਗੀਆਂ ਘੱਟ।
ਚਲੋ ਫਿਰ ਪੁੱਛ ਲੈਂਦੇ ਹਾਂ ਹੁਣ।
ਬਾਕੀ ਕੱਦ ਕਾਠ ਪੱਖੋਂ ਪੂਰੀ ਜਵਾਨ ਆ, ਰੰਗ ਰੂਪ ਦੀ ਵੀ ਸੋਹਣੀ ਆ। ਦੁੱਧ ਤੁਸੀਂ ਆਪਣਾ ਚਵਾਈ ਕਰਕੇ ਲੈ ਜਾਣਾ। ਕਿਹੜੇ ਥਾਂ 'ਚ ਧਾਰਾਂ ਘੱਟ ਜੇ ਵੀਰ ਜੀ?
ਜੀ ਧਾਰਾ ਇਹਦਾ ਨਾ ਥਾਂ ਚ ਪੰਜ ਚਾਰ ਹੀ ਆ ਕੋ ਥਾਂ।
ਮਗਰਲੇ ਥਾਂ 'ਚ?
ਹਾਂਜੀ, ਕੋਈ ਅੱਧਾ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਵੈਸੇ ਥਾਂ ਜੋੜਦੀ ਆ।
ਠੀਕ ਆ।
ਹਾਂਜੀ ਹਾਂਜੀ।
ਮੈਂ ਦੇਖ ਸਕਦੇ ਹਾਂ ਹੁਣ ਇਹਦਾ ਵੀ। ਤੇ ਇਹਦਾ ਫਿਰ ਮੁੱਲ
ਮੁਫਤੀ ਆ ਭਾਜੀ।
ਕਿੰਨੇ ਦੀ?
12,000 ਰੁਪਏ, ਦੱਸੋ ਕੀ ਛੱਡੀਏ?
ਅੱਛਾ, 12 ਚ ਵੀ ਛੱਡਣਾ।
ਆਹ ਦੱਸੋ, ਤੁਸੀਂ ਜੋ ਕਹਿ ਦੋਗੇ ਦੇ ਦੇਣੀ ਆਪਾਂ।
1000 ਛੱਡੀਏ ਕਿ 2000 ਛੱਡੀਏ? 10,000 ਦੀ। ਠੀਕ ਹੈ ਜੀ, 10,000 ਦੀ ਜਿਹੜੀ ਕਹਿੰਦੇ ਕਿ ਦੇ ਦੇਣੀ ਆ। ਤੇ ਹੁਣ ਆਹ ਗਾਂ ਕੋਲ
ਇਹਦੇ ਕੋਲ ਭਾਈ ਦੁੱਧ ਹੋਊਗਾ 7 ਤੋਂ 8 ਕਿਲੋ।
ਦਿਖਾਵਾਂ ਨਾ ਇੱਕ ਵਾਰੀ, ਦੇਖ ਸਕਦੇ ਲਾਗੇ ਤੋਂ। ਕਿੰਨਾ ਦੁੱਧ ਇਹਦੇ ਕੋਲ?
7 ਤੋਂ 8 ਕਿਲੋ ਦੁੱਧ ਜੇ।
7 ਤੋਂ 8 ਕਿਲੋ ਜਿਹੜਾ ਕਹਿੰਦੇ ਵੀ ਹੈ।
ਇੱਕ ਮਹੀਨੇ ਦੀ ਪ੍ਰੈਗਨੈਂਟ ਜੇ, ਬਾਕੀ ਠੰਡੀ ਧੀਰੀ ਬੜੀ।
ਠੀਕ ਹੈ ਜੀ, 7 ਕਿਲੋ ਜਿਹੜਾ ਕਹਿੰਦੇ ਵੀ ਇਹਦੇ ਕੋਲ ਵੀ ਹੈਗਾ। ਇਹਦੇ ਥਣ ਤੁਹਾਨੂੰ ਪੂਰੇ ਹੀ ਆ।
ਓਕੇ ਭਾਈ।
ਤੇ ਆਹ ਦੇਖ ਸਕਦੇ ਇਹਦੇ ਥਣ ਲੱਗ ਗਏ। ਤੇ ਇਹਦਾ ਮੁੱਲ?
10,000 ਰੁਪਏ।
ਅੱਛਾ, 10,000।
ਹਾਂਜੀ, ਤੁਸੀਂ ਦੱਸ ਦਿਓ, ਬਾਕੀ ਕੋਈ ਗੱਲ ਨਹੀਂ, ਦੇ ਦਈਏ।
ਇਹ 'ਚ ਹੈਗੀ ਕੋਈ ਕਸਰ ਕਿ ਨਹੀਂ? 9 ਦੀ ਦੇ ਦਈਏ?
ਪਰ ਇੱਕੋ ਰਿਕੁਐਸਟ ਜੇ ਮੇਰੇ ਵੀਰਾਂ ਭਰਾਵਾਂ ਨੂੰ, ਅੱਜ ਰੇਟ ਕੋਈ 1500 ਵਾਲੇ ਮਾਰਜਨ ਵਾਲੇ ਜੀ ਅੱਜ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਜਿਹੜੀ ਗਾਂ ਜੀ?
ਵੀਰ ਜੀ, 6 ਮਹੀਨਿਆਂ ਦੀ ਵਛੀ, ਚੈੱਕ ਪਾਸ ਜੀ।
ਚੈੱਕ ਪਾਸ ਆ।
ਮੇਰਾ ਵੀਰ ਪਹਿਲੀ ਗੱਲ ਤੇ ਇੱਥੋਂ ਕਰਾ ਕੇ ਲੈ ਜੇ, ਤੇ ਜੇ ਕੋਈ ਨਹੀਂ ਮੇਰਾ ਵੀਰ ਭਰਾ ਆ ਸਕਦਾ, ਆਪਣਾ ਮਾਲ ਜਾਂਦਾ ਦੂਰ ਦਰੇਟੇ ਆਨਲਾਈਨ, ਆਪਣੇ ਘਰੇ 2 ਦਿਨ ਰੱਖ ਕੇ ਚੈੱਕ ਕਰਾ ਕੇ ਆਪਾਂ ਨੂੰ ਫੋਨ ਕਰ ਸਕਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਦੁੱਧ 7 ਕਿਲੋ ਜੀ, ਬਿਨਾਂ ਰੱਸੀ ਤੋਂ, ਬਿਨਾਂ ਪਹਾੜੇ ਤੋਂ।
ਤੋਰ ਦੋ ਫਿਰ। ਠੀਕ ਹੈ।
ਹਾਂਜੀ,
ਚੈੱਕ ਪਾਸ ਕਿੰਨੇ ਚਿਰ ਦੀ ਆ?
6 ਮਹੀਨਿਆਂ ਦੀ।
6 ਮਹੀਨਿਆਂ ਦੀ ਚੈੱਕ ਪਾਸ ਆ।
ਉਹ ਬਸ ਚੈੱਕ ਕੀ ਹਾਲ ਆ?
ਆਜੋ ਲੈ ਆਓ ਜੀ।
ਇਹ ਹੁਣੇ ਆਈ ਜੇ।
ਤੇ ਆਹ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ।
ਤੇ ਇਹਦਾ ਵੀਰ ਜੀ ਫਿਰ ਕਿੰਨਾ ਮੁੱਲ?
ਜੀ ਵੱਛੀ ਤੇ ਬੜੀ ਹੈ।
ਹਾਂਜੀ।
20 ਚ ਦੱਸੋ ਕੀ ਛੱਡੀਏ?
2000 ਛੱਡ ਦਈਏ ਫੀਸ।
ਛੱਡ ਦਾਂਗੇ ਵੀਰ ਜੀ।
ਚਲੋ ਬਾਕੀ ਛੋਟ ਛਾਟ ਮੌਕੇ ਤੇ ਕਰ ਦੋਗੇ।
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ।
ਬਾਕੀ ਇੱਕੋ ਮੇਰੇ ਵੀਰਾਂ ਨੂੰ ਰਿਕੁਐਸਟ ਆ, ਇੱਥੇ ਆਓ, ਇੱਕ ਡੰਗ ਚੋਲੋ, ਦੋ ਡੰਗ ਚੋਲੋ, ਆਪਣੀ ਤਸੱਲੀ ਕਰਕੇ ਲੈ ਜਾਓ, ਕਿਉਂਕਿ ਆਪਾਂ 2-3 ਦਿਨ ਵੀਡੀਓ ਨਹੀਂ ਪਾਉਣੀ, ਆਪਾਂ ਨੂੰ ਕੋਈ ਵਿਆਹ ਆ, ਮਾਲ ਬਸ ਫੜਾਉਣ ਦੀ ਕੀਤੀ ਜੀ ਅੱਜ।
ਤਸੱਲੀ ਕਰ। ਅੱਛਾ। ਠੀਕ ਹੈ।
ਹਾਂਜੀ ਹਾਂਜੀ।
ਮਤਲਬ ਹੁਣ ਵਿਆਹ ਵੇਖਣਾ, ਪਰਸੋਂ ਦਾ ਨਾਗਾ ਪਾਓਗੇ ਕਿ ਹੁਣ?
ਹਾਂਜੀ ਹਾਂਜੀ, ਹੁਣ ਸੋਮਵਾਰ ਵੀਡੀਓ ਪਾਵਾਂਗੇ, ਇਹ ਵੀ ਵਿਆਹ ਜ਼ਰੂਰੀ ਆ।
ਠੀਕ ਹੈ। ਠੀਕ ਹੈ। ਚਲੋ ਇੱਧਰ ਵੀ ਰਿਸ਼ਤੇਦਾਰੀ 'ਚ ਵੀ ਜਾਣਾ ਪੈਂਦਾ, ਫਿਰ ਜਾਣਾ ਚਾਹੀਦਾ ਆ।
ਹਾਂਜੀ ਹਾਂਜੀ, ਇਹ ਕਰਕੇ ਮਾਲ ਸਾਰਾ ਦੇ ਦੇਣਾ
ਤੇ ਬਾਕੀ ਇਹ ਆ ਵੀ ਚਲੋ ਸੂਈਆਂ ਸਵਾਈਆਂ ਆ, ਉਹ ਮਤਲਬ ਜਿਹੜੀਆਂ ਸੂਈਆਂ ਵਾ ਚੋ ਕੇ ਲੈ ਜਾਣ ਤੇ ਜਿਹੜੀ ਗੱਭਣ ਪਾਸ ਕਰਕੇ ਲੈ ਜਾਣ, ਜੋ ਵੀ ਇੱਥੋਂ ਵੇਚ ਚਾਖ ਕੇ ਲੈ ਜਾਓ ਜੀ।
ਆਪ ਪਾਸ ਕਰਕੇ ਲੈ ਜਾਓ।